ਫਿਰ ਇਹਨਾਂ ਨੂੰ ਮੋਰਚਾ ਵਾਪਸ ਲੈ ਲੈਣਾ ਚਾਹੀਦਾ ਜੀ ਫੇਰ ਤਿਆਰੀ ਕਰਕੇ ਹੋਣੀ ਚਾਹੀਦੀ ਵੀ ਕਿਉਂ ਨਹੀਂ ਮੋਰਚਾ ਚੱਲਣਾ ਜੇ ਹੀ ਸਾਲ ਸੰਘਰਸ਼ ਵੀ ਕਰ ਲਿਆ ਜੋ ਮੰਗਾਂ ਪ੍ਰਾਪਤ ਹੋ ਜਨ ਇਹ ਕਿਤੇ ਛੁੱਟੀ ਗੱਲ ਆ ਇਹ ਵੀ ਕਈ ਚੈਨਲ ਕਰ ਰਹੇ ਆ ਵੀ ਜੇ ਇਸਰਾਇਲ ਤੋਂ ਵੱਡਾ ਹਮਲਾ ਕਰੂਗੀ ਮੋਦੀ ਸਰਕਾਰ ਜਿੱਤ ਕੇ ਆ ਗਈ ਸਵਾਲ ਤਾਂ ਬਈ ਸੱਤਾ ਤਾਂ ਹੋਣੀ ਚਾਹੀਦੀ ਨਾ ਸੱਤਾ ਸਾਡੀ ਗੱਲ ਨਹੀਂ ਮੰਨਦੀ ਉਹਨਾਂ ਤਾਂ ਹੋਣੀ ਚਾਹੀਦੀ ਨਾ ਜਥੇ ਬੰਦੀਆਂ ਉਹ ਨਹੀਂ ਜੱਟੀਆਂ ਪਹਿਲੀਆਂ ਬੱਤੀ ਜਥੇ ਬੰਦੀਆਂ ਤੇ ਰਹਿੰਦੀਆਂ ਰਹੀਆਂ ਤਾਂ ਇਹ ਇਹ ਦੋ ਆਗੂਆਂ ਦਾ ਛੋਟੀ ਲੀਡਰਸ਼ਿਪ ਦਾ ਵਾਅਦਾ ਕੀਤਾ ਜਾ ਰਿਹਾ ਉਹ ਸਾਰੇ ਸਾਡੇ ਕੋਲ ਲੀਟਰ ਡੇਸ਼ ਲੈਵਲ ਤੇ ਵੱਡੇ ਨੇ ਸਾਰੇ ਦੱਸੇ ਜਾ ਰਹੇ ਨੇ ਸਾਰੇ ਪੰਜਾਬੀਆਂ ਨੂੰ ਨੌਜਵਾਨਾਂ ਨੂੰ ਉਹਨਾਂ ਚੰਨਾਂ ਨੂੰ ਉਹਨਾਂ ਨੂੰ ਮਿਲ ਕੇ ਦੇਣਾ ਪਊ ਉਹਦੇ ਥੱਲੇ ਕਮੈਂਟ ਕਰਕੇ ਦੇਣਾ ਪਊ ਮੋਰਚਾ ਚੜ੍ਹਦੀ ਗਲਾਰ ਚੜ੍ਹ ਜਿ ਗਲਾ ਦੇ ਵਿੱਚ ਜਾਰੀ ਰਹੋ ਜਿਹੜਾ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਮੋਰਚਾ ਚੱਲ ਰਿਹਾ ਅੱਜ ਉਹਨੂੰ 20ਵਾਂ ਦਿਨ ਹੋ ਗਿਆ ਵਾ ਔਰ ਮੋਰਚਾ ਚੜ੍ਹਦੀ ਕਲਾ ਵਿੱਚ ਲੋਕ ਵੱਧ ਰਹੇ ਆ ਕੌਨਫੀਡੈਂਸ ਜਾਂ ਵਿਸ਼ਵਾਸ ਆ ਗਿਆ। ਤੋਂ ਮੋਦੀ ਸਰਕਾਰ ਆਪ ਦੇ ਚੱਲ ਰਾਹੀ ਖਾਸ ਕਿਸਮ ਦੇ ਲੋਕਾਂ ਰਹੀ ਇੱਕ ਖਾਸ ਕਿਸਮ ਦੀ ਵਿਚਾਰਤਾਂ ਵਾਲੇ ਜਿਹੜੇ ਸਰਕਾਰੀ ਟਾਊਟ ਹੈਗੇ ਉਹਨਾਂ ਰਹੀ ਇਹ ਪ੍ਰਚਾਰ ਕਰਨ ਦਾ ਯਤਨ ਕਰ ਰਹੀ ਹੈਗੀ ਆ ਵੀ ਜੀ ਹੁਣ ਕੋਡ ਆਫ ਕੰਡਕਟ ਲੱਗ ਜਾਣਾ ਮੋਰਚਾ ਚੱਲਣਾ ਨਹੀਂ ਹੈਗਾ ਜੀ। ਫਿਰ ਇਹਨਾਂ ਨੂੰ ਮੋਰਚਾ ਵਾਪਸ ਲੈ ਲੈਣਾ ਚਾਹੀਦਾ ਜੀ ਫਿਰ ਤਿਆਰੀ ਕਰਕੇ ਉਣੀ ਚਾਹੀਦੀ ਵੀ ਕਿਉਂ ਨਹੀਂ ਮੋਰਚਾ ਚੱਲਣਾ ਐਡਾ ਵੱਡਾ ਦੇਸ਼ ਦੁਨੀਆ ਦਾ ਜਿਹੜਾ ਮੋਰਚਾ ਬਣ ਗਿਆ ਵਾ ਜੇ ਸਾਨੂੰ 76 ਸਾਲਾਂ ਜਿਹੜੀਆਂ ਮੰਗਾਂ ਨਹੀਂ ਪ੍ਰਾਪਤ ਹੋਈਆਂ ਜੇ ਅਹੀ ਸਾਲ ਸੰਘਰਸ਼ ਵੀ ਕਰਨ ਲੱਗੇ ਜੋ ਮੰਗਾਂ ਪ੍ਰਾਪਤ ਹੋ ਜਾਣ ਇੱਕ ਤੇ ਛੋਟੀ ਗੱਲ ਆ ਇਹ ਵੀ ਕਈ ਚੈਨਲ ਕਰ ਰਹੇ ਆ ਵੀ ਜੇ ਇਸਰਾਇਲ ਤੋਂ ਵੱਡਾ ਹਮਲਾ ਕਰੂਗੀ ਮੋਦੀ ਸਰਕਾਰ ਜੇ ਜਿੱਤ ਕੇ ਆ ਗਈ ਫਿਰ ਜੇ ਘਰਾਂ 'ਚ ਵੜੇ ਹੋਵਾਂਗੇ ਤਾ ਫਿਰ ਇਹ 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 ਇਹਦਾ ਮੁਕਾਬਲਾ ਕਰ ਲਾਂਗੇ ਕਿ ਜਾਂ ਫਿਰ ਸੰਘਰਸ਼ ਵਿੱਚ ਰਹਿ ਕੇ ਮੋਦੀ ਸਰਕਾਰ ਦਾ ਹਰ ਜ਼ਬਰਦਸਤ ਮੁਕਾਬਲਾ ਕੀਤਾ ਜਾ ਸਕਦਾ ਦੂਸਰਾ ਜਣੀ ਭਾਜਪਾ ਨੂੰ ਕੀ ਸੂਟ ਕਰਦਾ ਮੋਦੀ ਨੂੰ ਕੀ ਸੂਟ ਕਰਦਾ ਕਿ ਉਹ ਅਸਲ ਦਿੱਲੀ ਦੇ ਖਿਲਾਫ ਚੱਲ ਰਹੇ ਅੰਦੋਲਨ ਤੋਂ ਮਸਲੇ ਨੂੰ ਡੀਰੇਲ ਕਰੇ ਔਰ ਕਿਸਾਨ ਆਗੂਆਂ ਦੇ ਆਪਸੀ ਬਿਆਨਬਾਜ਼ੀ ਨੂੰ ਚੈਨਲਾਂ ਤੇ ਉਛਾਲੇ ਬਹੁਤ ਸਾਰੇ ਚੈਨਲ ਇਹ ਚੈਨਲਾਂ ਦਾ ਯਤਨ ਕਰ ਰਹੇ ਆ ਸਵਾਲ ਤਾਂ ਭਈ ਸੱਤਾ ਤਾਂ ਹੋਣੀ ਚਾਹੀਦੀ ਨਾ ਸੱਤਾ ਸਾਡੀ ਗੱਲ ਨਹੀਂ ਮੰਨਦੀ ਉਹਨਾਂ ਤਾਂ ਹੋਣੀ ਚਾਹੀਦੀ ਨਾ ਤੋਂ ਇਸ ਕਰਕੇ ਪ੍ਰੈਸਪੈਂਟ ਵੀ ਦੁੱਜੀ ਜਿਹੜੇ ਕੱਲਾ ਦੋ ਜਥੇਬੰਦੀਆਂ ਦਾ ਨਾਂ ਲਿਆ ਜਾਂਦਾ ਦੋ ਆਗੂਆਂ ਦਾ ਸਰਮਣ ਸਿੰਘ ਪੰਦੇਰ ਅਡੱਲੇ ਵਾਲ ਸਾਹਿਬ ਦਾ ਇਹ ਦੋ ਨਹੀਂ ਇਹ ਕੇਐਮ ਕੇਐਮ ਦੇ ਵਿੱਚ 100 ਜਥੇਬੰਦੀਆਂ ਨੇ ਦੇਸ਼ ਦੀਆਂ ਆਰਐਸਕੇਐਮ ਗੈਰ ਰਾਜਨੀਤਿਕ ਦੇ ਵਿੱਚ ਹੀ 100 ਜਥੇਬੰਦੀਆਂ ਨੇ ਤੇ ਜਿਹੜਾ ਸਾਡਾ ਰੇਲ ਰੋਕੋ ਜੇ ਤੁਹਾਨੂੰ ਦੇਸ਼ ਪਰਚ ਪਤਾ ਲੱਗ ਜੂਗਾ ਦੇਸ਼ ਪਰਚ ਅਧੋਲਣ ਕਿਵੇਂ ਫੈਲ ਰਿਹਾ ਹੈਗਾ ਚੱਲ ਰਿਹਾ ਹੈਗਾ ਦੂਸਰਾ ਕੀ ਮਨਜੀਤ ਸਿੰਘ ਰਾਏ ਵੱਡਾ ਚਿਹਰਾ ਨਹੀਂ ਹੈਗੇ ਜਿਹੜੇ ਕਹਿ ਰਹੇ ਆ ਕਿ ਆਪਣਾ ਬਜ਼ੁਰਗ ਕਿਸਾਨ ਆਗੂ ਸਤਨਾਮ ਸਿੰਘ ਜੀ ਬਹਿਰੂ ਵੱਡਾ ਚਿਹਰਾ ਨਹੀਂ ਹੈਗੇ ਕਿ ਬਲਦੇਵ ਸਿੰਘ ਜੀ ਸਿਰਸਾ ਉਹ ਵੱਡਾ ਚਿਹਰੇ ਪੁਰਾਣੇ ਅੰਦੋਲਨ ਦੇ ਇਹਦੇ ਵਿੱਚ ਨਹੀਂ ਕਿ ਸਰਜੀਤ ਸਿੰਘ ਫੂਲ ਵੱਡਾ ਚਿਹਰਾ ਨਹੀਂ ਹੈਗੇ ਤਾਂ ਸਾਡੇ ਕੋਲੇ 12 ਕਿਸਾਨ ਜਥੇਬੰਦੀਆਂ ਉਹ ਨੇ ਜਿਹੜੀਆਂ ਪਹਿਲੀਆਂ 32 ਜਥੇਬੰਦੀਆਂ ਚ ਰਹਿੰਦੀਆਂ ਰਹੀਆਂ ਤਾਂ ਇਹ ਇਹ ਦੋ ਆਗੂਆਂ ਦਾ ਛੋਟੀ ਲੀਡਰਸ਼ਿਪ ਦਾ ਵਾਅਦਾ ਕੀਤਾ ਜਾ ਰਿਹਾ ਉਹ ਸਾਰੇ ਸਾਡੇ ਕੋਲ ਲੀਡਰ ਦੇਸ਼ ਲੈਵਲ ਤੇ ਵੱਡੇ ਨੇ ਸਾਰੇ ਦੱਸੇ ਜਾ ਰਹੇ ਨੇ ਤੋਂ ਇਸ ਕਰਕੇ ਇਸ ਪਰਸੈਪਸ਼ਨ ਤੋਂ ਲੋਕ ਧਿਆਨ ਦੇਣ ਵੀ ਜਿਹੜੇ ਅੰਦੋਲਨ ਤੋਂ ਦੁਖੀ ਹੋਏ ਭਾਜਪਾ ਦੇ ਟਾਊਟ ਨੇ ਉਹ ਪੂਰਾ ਜ਼ੋਰ ਲਾ ਰਹੇ ਨੇ ਪੂਰੀ ਜ਼ੋਰ ਨਾਲ ਜਿਹੜਾ ਵਾ ਇਹ ਜਿਹੜਾ ਵਾ ਕੱਲ ਚਲਾ ਰਹੇ ਵੀ ਮੋਰਚਾ ਕਿਵੇਂ ਨਾ ਕਿਵੇਂ ਫੇਲ ਹੋ ਜਾਏ ਇਹਦਾ ਜਵਾਬ ਅਸੀਂ ਕੱਲੇ ਨਹੀਂ ਦੇ ਸਕਦੇ ਸਾਰੇ ਪੰਜਾਬੀਆਂ ਨੂੰ ਨੌਜਵਾਨਾਂ ਨੂੰ ਉਹਨਾਂ ਚੈਨਲਾਂ ਨੂੰ ਉਹਨਾਂ ਨੂੰ ਮਿਲ ਕੇ ਦੇਣਾ ਪਊ ਉਹਦੇ ਥੱਲੇ ਕਮੈਂਟ ਕਰਕੇ ਦੇਣਾ ਪਊ ਮੋਰਚਾ ਚੜ੍ਹਦੀ ਕਲਾ ਰਚੜਦੀ ਕਲਾ ਦੇ ਵਿੱਚ ਜਾਰੀ ਰਹੂਗਾ